ਆਨੀ ਹਵਾਏ ਮੇਰਾ ਲੈ ਜਾ ਤੂੰ ਸੁਨੇਹਾ ਇੱਕ ਪੁੱਛ ਦੇ ਨੇ ਸਾਰੇ ਸਾਡਾ ਕੀ ਹਾਲ ਚਾਲ ਐ ਛੇੜੀ ਤਾਨੀ ਜੰਗ ਮੈਨੂੰ ਪੁੱਛ ਦੇ ਨ ਯਾਰ ਬੇਲੀ ਸਾਰਿਆਂ ਦੇ ਮੂੰਹ ਤੇ ਬਸ ਇੱਕੋ ਹੀ ਸਵਾਲ ਐ ਦੇ ਦੇ ਤੂੰ ਲਾਸੀ ਜਾ ਕੇ ਬੁੱਢੜੀ ਜੀ ਮਾਂ ਮੇਰੀ ਦਿਨ ਰਾਤ ਸੋਚਾਂ ਚ ਗੁਜ਼ਾਰਦੀ ਸ਼ੇਰ ਪੁੱਤ ਖੜਾ ਤੇਰਾ ਪਟਰਾਂਦੀ ਰਾਖੀ ਮਾਏ ਚੜਦੀ ਕਲਾਏ ਸਰਦਾਰ ਦੀ ਤੇਰੇ ਜਿੰਆਂ ਲੱਖਾਂ ਮਾਂ ਮੰਗਦੀਆਂ ਖੈਰ ਸਾਡੀ ਮੌਤ ਸਾਡਾ ਕੱਖ ਨਹੀਂ ਵਿਗਾੜਦੀ ਸ਼ੇਰ ਪੁੱਤ ਖੜਾ ਤੇਰਾ ਬਾ ਡਰਾਂ ਦੀ ਰਾਕੀ ਮਾਏ ਚੜਦੀ ਕਲਾਏ ਸਰਦਾਰ ਦੀ ਹੋ ਗਏ ਨੇ ਸ਼ਹੀਦ ਮੇਰੇ 20 ਸਾਥੀ ਅੰਮੀ ਆਣੇ ਖਾਂਦੇ ਨਾਲ ਪੂਰੀ ਪਾਈ ਐ ਬਰਿਆਂ ਦੀ ਹਿੱਕ ਉੱਤੇ ਗੋਡੇ ਰੱਖ ਰੱਖੀ ਜਿੰਨਾ ਯੋਧਿਆਂ ਨੇ ਮੌਤ ਵੀ ਆਈ ਐ ਬਰਿਆਂ ਦੀ ਹਿੱਕ ਉੱਤੇ ਗੋਡੇ ਰੱਖ ਰੱਖੀ ਉਹਨਾ ਯੋਧਿਆਂ ਨੇ ਮੌਤ ਵੀ ਆਈ ਐ ਜਿੰਦ ਲੈ ਖਿਲਾ ਗਏ ਨੇ ਕਰਕੇ ਦਿਖਾ ਗਏ ਨੇ ਜਸ ਗੂੜੀ ਕੇ ਉਹ ਆਰ ਪਾਰ ਦੀ ਸ਼ੇਰ ਪੁੱਤ ਖੜਾ ਤੇਰਾ ਬੱਡ ਰਾਂਦੀ ਰਾਖੀ ਮਾਏ ਚੜਦੀ ਕਲਾਏ ਸਰਦਾਰ ਦੀ ਤੇਰੇ ਜੰਨਾਂ ਲੱਖਾਂ ਮਾਮਾ ਮੰਗਦੀਆਂ ख़ैर साॾी मौत साढा कख न खड़ा ते बड रांदी राखी माए चढ़ंदी कलादार तेरे जखां मा मगदर साढी मौत साॾा कख नी बिगाड़ी ਸਸੀ ਗੱਲ ਜੀ ਸਾਰਿਆਂ ਨੂੰ ਸਾਨੂੰ ਪਤਾ ਹੈ ਸਾਡੇ ਵੀਰ 20 ਸ਼ਹੀਦੀ ਜਾਮ ਪੀ ਗਏ ਨੇ ਸੋ ਉਹਨਾਂ ਯੋਧਿਆਂ ਨੂੰ ਪੂਰਾ ਦੇਸ਼ ਔਰ ਪੂਰੇ ਅਸੀਂ ਉਹਨਾਂ ਦੇ ਵੀਰ ਲੱਖ ਲੱਖ ਪ੍ਰਣਾਮ ਕਰਦੇ ਆਂ ਔਰ ਉਹਨਾਂ ਦੀ ਸ਼ਹੀਦੀ ਨੂੰ ਸਲੂਟ ਹੈ ਸਾਡੇ ਵੱਲੋਂ ਉਹਨਾਂ ਦੀ ਸ਼ਹੀਦੀ ਨੂੰ ਸੋ ਤੁਸੀਂ ਸਾਰੇ ਵੀਰਾਂ ਨੇ ਜੋ ਹੋਰ ਵੀ ਲੱਖਾਂ ਵੀਰ ਬਾਰਡਰ ਦੇ ਉੱਤੇ ਖੜਿਆ ਉਹਨਾਂ ਦੀ ਦਲੇਰੀ ਬੰਨਾ ਹੈ ਕਹਿੰਦੇ ਸੂਰਮਿਆਂ ਦੀ ਸ਼ਹੀਦੀ ਉੱਤੇ ਬਾਲੇ ਅਥਰੂ ਨਹੀਂ ਬਹਾਈ ਜਾਂਦੇ ਉਹਨਾਂ ਦੀ ਸ਼ਹੀਦੀ ਤੇ ਫਕਰ ਕੀਤਾ ਜਾਂਦਾ ਅਸੀਂ ਸਾਰੇ ਆਪਣੀ ਜਗ੍ਹਾ ਤੇ ਠੀਕ ਠਾਕ ਹਾਂ ਤੁਸੀਂ ਸਾਨੂੰ ਹੌਸਲਾ ਦਿਓ ਸਾਡਾ ਹੌਸਲਾ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਹਿੰਦ